ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਆਪਣੇ ਸੰਗੀ ਭਾਈ ਮਰਦਾਨਾ ਨਾਲ ਲੋਕਾਂ ਨੂੰ ਸੱਚਾਈ ਦੇ ਰਸਤੇ ਉੱਤੇ ਲਿਆਉਣ ਲਈ ਜਗ੍ਹਾ-ਜਗ੍ਹਾ ਫੇਰੀਆਂ ਕਰ ਰਹੇ ਸਨ। ਗੁਰੂ ਜੀ ਜਿੱਥੇ ਵੀ ਜਾਂਦੇ, ਉੱਥੇ ਲੋਕਾਂ ਨੂੰ ਸੱਚੇ ਜੀਵਨ ਬਾਰੇ ਸਿੱਖਿਆ ਦਿੰਦੇ, ਅਹੰਕਾਰ ਨੂੰ ਛੱਡਣ ਅਤੇ ਸੇਵਾ ਕਰਨ ਦਾ ਪਾਠ ਪੜ੍ਹਾਉਂਦੇ। ਇੱਕ ਦਿਨ ਗੁਰੂ ਨਾਨਕ ਜੀ ਅਤੇ ਭਾਈ ਮਰਦਾਨਾ ਰਾਜਸਥਾਨ ਦੇ ਇੱਕ ਪਿੰਡ ਵਿੱਚ ਪਹੁੰਚੇ। ਇਹ ਪਿੰਡ ਬਹੁਤ ਸੁੱਕਾ ਅਤੇ ਬੰਜਰ ਸੀ। ਪਾਣੀ ਘੱਟ ਮਿਲਦਾ ਸੀ ਅਤੇ ਲੋਕਾਂ ਦੀ ਜ਼ਿੰਦਗੀ ਬਹੁਤ ਕਠਿਨ ਸੀ। ਇੱਥੇ ਦੇ ਲੋਕ ਮਾਇਆ ਦੇ ਮਾਰੇ ਹੋਏ ਸਨ। ਉਹਨਾਂ ਨੂੰ ਸਿਰਫ ਆਪਣੀ ਦੌਲਤ ਅਤੇ ਸੰਸਾਰੀ ਚੀਜ਼ਾਂ ਦਾ ਗਰੂਰ ਸੀ। ਪਿੰਡ ਵਿੱਚ ਨਾ ਕੋਈ ਮਦਦ ਕਰਦਾ ਸੀ, ਨਾ ਕੋਈ ਸੇਵਾ। ਹਰ ਇੱਕ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਮਸਤ ਅਤੇ ਦੂਜਿਆਂ ਤੋਂ ਅਣਜਾਣ ਸੀ। ਗੁਰੂ ਜੀ ਗਾਵਾਂ ਵਿੱਚ ਘੁੰਮ ਰਹੇ ਸਨ ਅਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਇੱਕ ਗਰਮੀ ਨਾਲ ਪਰੇਸ਼ਾਨ ਕਿਸਾਨ ਨੂੰ ਪੁੱਛਿਆ, "ਭਰਾ, ਤੁਸੀਂ ਆਪਣੀ ਰੋਜ਼ੀ ਰੋਟੀ ਕਿਵੇਂ ਕਮਾਉਂਦੇ ਹੋ?" ਕਿਸਾਨ ਨੇ ਕਿਹਾ, "ਹਾਂ, ਅਸੀਂ ਮਿਹਨਤ ਕਰਦੇ ਹਾਂ ਅਤੇ ਆਪਣੀ ਜ਼ਿੰਦਗੀ ਚਲਾਉਂਦੇ ਹਾਂ, ਪਰ ਅਸੀਂ ਆਪਣੀ ਮਿਹਨਤ ਦਾ ਫਲ ਕਿਸੇ ਨਾਲ ਸਾਂਝਾ ਨਹੀਂ ਕਰਦੇ। ਇਹ ਸਾਡੀ ਦੌਲਤ ਸਿਰਫ ਸਾਡੇ ਲਈ ਹੈ।" ਇਹ ਸੁਣ ਕੇ ਗੁਰੂ ਨਾਨਕ ਜੀ ਨੇ ਹੌਲੀ ਮੁਸਕਰਾ ਕੇ ਕਿਹਾ, "ਭਰਾ, ਕੀ ਤੁਸੀਂ ਕਦੀ ਸੋਚਿਆ ਹੈ ਕਿ ਇਹ ਦੌਲਤ ਤੇ ਸਮਾਨ ਨਾਲ ਤੁਹਾਡਾ ਨਾਲ ਨਹੀਂ ਜਾਏਗਾ?" ਉਹਨਾਂ ਨੇ ਹੰਕਾਰ ਨਾਲ ਜਵਾਬ ਦਿੱਤਾ, "ਸਾਨੂੰ ਇਸ ਸੰਬੰਧੀ ਕੋਈ ਪਰਵਾਹ ਨਹੀਂ। ਇਹ ਸਾਡਾ ਅਧਿਕਾਰ ਹੈ। ਸਾਨੂੰ ਕਦੀ ਕਿਸੇ ਦੀ ਮਦਦ ਕਰਨ ਦੀ ਲੋੜ ਮਹਿਸੂਸ ਨਹੀਂ ਹੋਈ।" ਗੁਰੂ ਜੀ ਨੇ ਹੱਸਦੇ ਹੋਏ ਉਸ ਨੂੰ ਮਾਰਗ ਦੱਸਿਆ, "ਮਰਦਾ, ਮਾਇਆ ਦਾ ਅਹੰਕਾਰ, ਅੰਤ ਵਿੱਚ ਖਾਲੀ ਹੱਥ ਜਾਏਗਾ। ਜੋ ਲੋਕ ਸਾਂਝਾ ਨਹੀਂ ਕਰਦੇ, ਉਹਨਾਂ ਨੂੰ ਜ਼ਿੰਦਗੀ ਵਿੱਚ ਖੁਸ਼ੀ ਨਹੀਂ ਆਉਂਦੀ। ਸੱਚਾ ਸੁੱਖ ਤਾਂ ਦੂਜਿਆਂ ਦੀ ਸੇਵਾ ਅਤੇ ਸਾਂਝੇਦਾਰੀ ਵਿੱਚ ਹੈ।" ਪਰ ਪਿੰਡ ਦੇ ਲੋਕਾਂ ਨੇ ਗੁਰੂ ਜੀ ਦੀ ਗੱਲ ਸਮਝ ਨਹੀਂ ਆਈ। ਉਹ ਗੁਰੂ ਜੀ ਦੀ ਸਿੱਖਿਆ ਨੂੰ ਹਲਕੇ ਵਿੱਚ ਲੈ ਗਏ ਅਤੇ ਅਹੰਕਾਰ ਦੇ ਜਾਲ ਵਿੱਚ ਫਸੇ ਰਹੇ। ਦੂਜੇ ਪਿੰਡ ਦੀ ਯਾਤਰਾ। ਕੁਝ ਦਿਨ ਬਾਅਦ ਗੁਰੂ ਗੁਰੂ ਨਾਨਕ ਜੀ ਅਤੇ ਭਾਈ ਮਰਦਾਨਾ ਨੇ ਅਗਲੇ ਪਿੰਡ ਦੀ ਯਾਤਰਾ ਕੀਤੀ। ਇਹ ਪਿੰਡ ਪਹਿਲੇ ਪਿੰਡ ਦੇ ਪਿੰਡ ਤੋਂ ਬਹੁਤ ਵੱਖਰਾ ਸੀ। ਇੱਥੇ ਲੋਕ ਸਦਭਾਵਨਾ ਅਤੇ ਸੇਵਾ ਦੇ ਜੀਵਨ ਬਿਤਾਉਂਦੇ ਸਨ। ਉਹਨਾਂ ਦੇ ਚਿਹਰਿਆਂ 'ਤੇ ਖੁਸ਼ਹਾਲੀ ਦੀ ਚਮਕ ਸੀ। ਪਿੰਡ ਵਿੱਚ ਜਦ ਗੁਰੂ ਜੀ ਪਹੁੰਚੇ, ਲੋਕ ਉਹਨਾਂ ਦੇ ਸਵਾਗਤ ਲਈ ਇਕੱਠੇ ਹੋ ਗਏ। ਗੁਰੂ ਜੀ ਨੂੰ ਪਾਣੀ ਪਿਲਾਇਆ ਅਤੇ ਭੋਜਨ ਪਰੋਸਿਆ ਅਤੇ ਬਹੁਤ ਆਦਰ ਦਿਖਾਇਆ। ਇੱਥੇ ਗੁਰੂ ਜੀ ਨੇ ਲੋਕਾਂ ਨਾਲ ਗੱਲ ਕੀਤੀ। ਉਹਨਾਂ ਨੇ ਪੁੱਛਿਆ, "ਭਰਾ, ਤੁਸੀਂ ਆਪਣੀ ਰੋਜੀ ਰੋਟੀ ਕਿਵੇਂ ਕਮਾਉਂਦੇ ਹੋ?" ਇੱਕ ਬਜ਼ੁਰਗ ਨੇ ਜਵਾਬ ਦਿੱਤਾ, "ਹੇ ਸਤਿਗੁਰੂ, ਅਸੀਂ ਆਪਣੀ ਮਿਹਨਤ ਨਾਲ ਜੋ ਕੁਝ ਵੀ ਕਮਾਉਂਦੇ ਹਾਂ, ਉਹਨਾਂ ਨੂੰ ਸਾਂਝਾ ਕਰਦੇ ਹਾਂ। ਇਹ ਰੱਬ ਦੀ ਕਿਰਪਾ ਹੈ ਜੋ ਅਸੀਂ ਸੇਵਾ ਕਰਨ ਦੇ ਯੋਗ ਹਾਂ। ਅਸੀਂ ਵਿਛੜਿਆਂ ਦੀ ਮਦਦ ਕਰਦੇ ਹਾਂ, ਮਹਿਮਾਨਾਂ ਨੂੰ ਆਦਰ ਨਾਲ ਸਵਾਗਤ ਕਰਦੇ ਹਾਂ ਅਤੇ ਹਰ ਕੋਈ ਇੱਕ ਦੂਜੇ ਨੂੰ ਦਾ ਸਾਥ ਦਿੰਦਾ ਹੈ।" ਗੁਰੂ ਨਾਨਕ ਜੀ ਇਹ ਸੁਣ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਭਾਈ ਮਰਦਾਨਾ ਵੱਲ ਮੁੜਦੇ ਹੋਏ ਕਿਹਾ, "ਮਰਦਾਨਿਆ, ਇਹ ਲੋਕ ਸੱਚੇ ਰਾਹ 'ਤੇ ਹਨ। ਇਹ ਗੁਰੂ ਦੀ ਸਿੱਖਿਆ 'ਤੇ ਚੱਲ ਰਹੇ ਹਨ। ਇਹਨਾਂ ਦੇ ਹਿਰਦੇ ਸੇਵਾ ਅਤੇ ਪ੍ਰੇਮ ਨਾਲ ਭਰੇ ਹੋਏ ਹਨ। ਇਹਨਾਂ ਦੀ ਖੁਸ਼ਹਾਲੀ ਦਾ ਰਾਜ਼ ਇਹ ਹੈ ਕਿ ਇਹ ਆਪਣੇ ਸਰੋਤਿਆਂ ਨੂੰ ਸਾਂਝਾ ਕਰਦੇ ਹਨ ਅਤੇ ਮਾਇਆ ਦਾ ਹੰਕਾਰ ਨਹੀਂ ਕਰਦੇ।" ਗੁਰੂ ਜੀ ਦੀ ਸਿੱਖਿਆ।
ਗੁਰੂ ਨਾਨਕ ਦੇਵ ਜੀ ਨੇ ਦੂਜੇ ਪਿੰਡ ਦੇ ਲੋਕਾਂ ਨੂੰ ਸਿੱਖਿਆ ਦੇਣ ਲਈ ਕਿਹਾ, ਹੇ ਭਾਈ, ਸੱਚਾਈ, ਸੇਵਾ ਅਤੇ ਪਿਆਰ ਹੀ ਮਨੁੱਖਤਾ ਦੇ ਜੀਵਨ ਦਾ ਮੂਲ ਹੈ। ਜੇਕਰ ਤੁਸੀਂ ਸੱਚੇ ਮਨ ਨਾਲ ਸੇਵਾ ਕਰਦੇ ਹੋ, ਰੱਬ ਤੁਹਾਨੂੰ ਹਮੇਸ਼ਾ ਦਾਤਾਂ ਦਿੰਦਾ ਹੈ। ਸੱਚਾ ਦਾਤਾ ਉਹ ਹੈ ਜੋ ਦੂਜਿਆਂ ਲਈ ਸੋਚਦਾ ਹੈ। ਜੋ ਆਪਣੇ ਹਿਰਦੇ ਨੂੰ ਪ੍ਰੇਮ ਨਾਲ ਭਰ ਲੈਂਦਾ ਹੈ, ਉਹ ਸੱਚੇ ਸੁੱਖ ਨੂੰ ਪ੍ਰਾਪਤ ਕਰਦਾ ਹੈ। ਦੂਜਿਆਂ ਨਾਲ ਸਾਂਝ ਪਾਉਣ ਵਾਲਾ ਕਦੇ ਭੁੱਖਾ ਨਹੀਂ ਰਹਿੰਦਾ। ਇਹ ਸੁਣ ਕੇ ਪਿੰਡ ਦੇ ਲੋਕ ਬਹੁਤ ਖੁਸ਼ ਹੋਏ। ਗੁਰੂ ਜੀ ਦੇ ਚਰਨਾਂ ਵਿੱਚ ਸ਼ੁਕਰਾਨਾ ਪ੍ਰਗਟ ਕੀਤਾ। ਗੁਰੂ ਜੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਹਮੇਸ਼ਾ ਨਿਮਰਤਾ ਅਤੇ ਸੇਵਾ ਦਾ ਰਾਹ ਅਪਣਾਇਆ ਜਾਏ। ਅਹੰਕਾਰ ਦਾ ਨਾਸ਼। ਕੁਝ ਮਹੀਨੇ ਬਾਅਦ ਪਹਿਲੇ ਪਿੰਡ ਵਿੱਚ ਆਫਤ ਆ ਗਈ। ਉਹਨਾਂ ਦੇ ਖੇਤ ਸੁੱਕ ਗਏ ਅਤੇ ਪਾਣੀ ਦੀ ਘਾਟ ਹੋ ਗਈ। ਲੋਕ ਆਪਣੇ ਮਾਲ ਧਨ ਨਾਲ ਕੁਝ ਵੀ ਨਹੀਂ ਕਰ ਸਕੇ। ਜਿਸ ਦੌਲਤ ਦਾ ਉਹਨਾਂ ਨੂੰ ਗਰੂਰ ਸੀ, ਉਹ ਉਹਨਾਂ ਦੇ ਕਿਸੇ ਕੰਮ ਨਹੀਂ ਆਈ। ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਮਾਇਆ ਸਿਰਫ ਇੱਕ ਝੂਠੀ ਦੌਲਤ ਹੈ, ਜੋ ਸੱਚੇ ਦਿਲ ਦੇ ਰਿਸ਼ਤਿਆਂ ਅਤੇ ਸੇਵਾ ਦੇ ਮੁਕਾਬਲੇ ਕੁਝ ਵੀ ਨਹੀਂ। ਇਸ ਦੇ ਬਾਅਦ ਦੂਜੇ ਪਿੰਡ ਵਿੱਚ ਹਰ ਕੋਈ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ। ਉਹਨਾਂ ਨੇ ਆਪਣੀ ਸਾਂਝ ਪਿਆਰ ਨਾਲ ਨਿਭਾਈ। ਖੇਤਾਂ ਵਿੱਚ ਕਮੀ ਹੋਣ ਦੇ ਬਾਵਜੂਦ ਉਹਨਾਂ ਨੇ ਸਾਂਝੇ ਸੰਕਲਪ 'ਤੇ ਉਹਨਾਂ ਨੂੰ ਜਿੰਦਾ ਰੱਖਿਆ। ਇਹ ਗੁਰੂ ਜੀ ਦੀ ਸਿੱਖਿਆ ਦਾ ਅਸਰ ਸੀ। ਸਿਖਲਾਈ। ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵੰਡ ਛਕਣਾ। ਜੋ ਕੁਝ ਸਾਡੇ ਕੋਲ ਹੈ, ਉਹ ਦੂਜਿਆਂ ਨਾਲ ਸਾਂਝਾ ਕਰੋ। ਇਹ ਸਾਡਾ ਧਰਮ ਹੈ। ਸੇਵਾ ਦੀ ਮਹੱਤਤਾ। ਸੱਚੀ ਸੇਵਾ ਹੀ ਰੱਬ ਦੀ ਸੇਵਾ ਹੈ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਰੱਬ ਉਸ ਦਾ ਸਾਥ ਦਿੰਦਾ ਹੈ। ਮਾਇਆ ਦਾ ਅਹੰਕਾਰ ਛੱਡੋ। ਮਾਇਆ ਅਤੇ ਸੰਸਾਰਿਕ ਦੌਲਤ ਅਸਲੀ ਸਦਾਇਤ ਨਹੀਂ। ਅਸਲੀ ਧਨ ਸੱਚਾਈ, ਨਿਮਰਤਾ ਅਤੇ ਸੇਵਾ ਹੈ। ਗੁਰੂ ਦੀ ਸਿੱਖਿਆ 'ਤੇ ਚਲੋ। ਗੁਰੂ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਅਤੇ ਸੇਵਾ ਦੇ ਰਾਹ 'ਤੇ ਚੱਲਣ ਨਾਲ ਹੀ ਜੀਵਨ ਵਿੱਚ ਖੁਸ਼ੀ ਮਿਲਦੀ ਹੈ। ਧੰਨਵਾਦ ਜੀ।